Welcome ਹੋ ਗਿਆ ਜੀ ਤੁਹਾਡਾ ਸਾਡੇ ਚੈਨਲ pigeon unplugged ਤੇ। ਜਿਹੜੇ ਦੋਸਤ ਨਵੇਂ ਚੈਨਲ ਤੇ ਆਏ, ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰੋ। ਨਿੱਤ ਨਵੀਂ ਅਪਡੇਟ, ਵਧੀਆ ਤੋਂ ਵਧੀਆ ਟੌਪਿਕਾਂ ਤੇ ਵੀਡੀਓ, ਨੁਕਤੇ ਤੇ ਕਬੂਤਰਬਾਜ਼ੀ ਸਿੱਖਣ ਵਾਸਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਨੂੰ ਮੈਂ ਦੱਸਦਾ ਜਾਵਾਂ ਵੀਰ ਜੀ, ਜੋ ਕੁਝ ਆਪਾਂ ਦੱਸਦੇ ਹਾਂ ਬਿਲਕੁਲ ਜੈਨੂਅਨ ਗੱਲਾਂ ਤੇ ਉਹ ਗੱਲਾਂ ਦੱਸਦੇ ਹਾਂ ਜਿਹੜੀਆਂ ਕਿਸੇ ਵੀ YouTube channel ਤੇ ਕੋਈ ਨਹੀਂ ਦੱਸਦਾ। ਤੇ ਅੱਜ ਤੁਹਾਡੇ ਵਾਸਤੇ ਵੀਡੀਓ ਬਹੁਤ ਹੀ ਬਾਕਮਾਲ ਲੈ ਕੇ ਆਇਆ। ਕੱਲ੍ਹ ਆਪਣੀ ਬਾਜੀ ਉੱਡੀ ਆ ਤੇ ਬਹੁਤ ਵਧੀਆ ਕਬੂਤਰ ਉੱਡ ਕੇ ਬੈਠੇ ਆ ਤੇ ਉਹਨਾਂ ਦੇ ਮੁਤਲਕ ਹੀ ਮੈਂ ਪੂਰੀ ਬਾਜੀ ਜਿੰਨੀ ਮੇਰੇ ਕੋਲ ਕਵਰ ਹੋ ਸਕੀ ਮੈਂ ਕੀਤੀ ਆ। ਤੇ ਵੀਰ ਜੀ ਉਹੋ ਹੀ ਦਾਣੇ ਪਾਣੀ ਖੇਡਾਂ ਸਾਰਾ ਕੁਝ ਉਹੋ ਹੀ ਯੂਜ਼ ਕੀਤਾ, ਉਵੇਂ ਹੀ ਕਬੂਤਰਾਂ ਨੂੰ ਦਾਣਾ। ਹਾਂ, ਇੱਕ ਗੱਲ ਮੈਂ ਤੁਹਾਨੂੰ ਦੱਸਦਾ ਵੀ ਰੱਬ ਨੂੰ ਜਾਣ ਦੇਣੀ ਆ, ਹਜੇ ਤੱਕ ਇੱਕ ਵੀ ਕਬੂਤਰ ਨੂੰ ਬਦਾਮ ਨਹੀਂ ਪਾਇਆ। ਇੱਕ ਕਬੂਤਰ ਨੂੰ ਬਦਾਮ ਮਤਲਬ ਦਾ ਇਹ ਆ ਵੀ ਇੱਕ ਬਦਾਮ ਵੀ ਕਿਸੇ ਕਬੂਤਰ ਨੂੰ ਹਜੇ ਤੱਕ ਨਹੀਂ ਪਾਇਆ। ਸਿਰਫ ਦਾਣੇ, ਮਿਕਸ ਦਾਣਾ ਤੇ ਜਿਹੜਾ ਤੁਹਾਨੂੰ ਬਾਜਰਾ ਦੱਸਿਆ ਸੀ, ਉਹਦੇ ਸਿਰ ਤੇ ਕਬੂਤਰ ਉਡਾਏ ਵੀਰ ਜੀ ਕੱਲ੍ਹ। ਠੀਕ ਆ, ਤੇ ਵੀਡੀਓ ਜ਼ਰੂਰ ਵੇਖੋ, ਬਹੁਤ ਵਧੀਆ ਵੀਡੀਓ। ਜਿਹੜਾ ਮੈਂ ਦਾਣਾ ਕਿ ਉਹ ਯੂਜ਼ ਕੀਤਾ, ਉਹ ਜਿਵੇਂ ਮੈਂ ਦੱਸਿਆ ਗਰਮ ਕਰਨਾ ਉਵੇਂ ਗਰਮ ਕੀਤਾ। ਜਿਹੜਾ ਮੈਂ ਤੁਹਾਨੂੰ ਫੱਕੀ ਦੱਸੀ ਦਾਣੇ ਹਜਮ ਕਰਾਉਣ ਵਾਲੀ, ਉਹ ਯੂਜ਼ ਕੀਤੀ ਆ। ਤੇ ਜਿਹੜੀ ਮੈਂ ਤੁਹਾਨੂੰ ਇਹਦੇ ਵਿੱਚ ਉਡਾਣ ਵਾਲੀ ਗੋਲੀ ਦੱਸੀ ਆ, ਉਹੋ ਹੀ ਗੋਲੀ, ਬਲਕਿ ਉਹ ਗੋਲੀਆਂ ਸਤੰਬਰ ਮਹੀਨੇ ਦੀਆਂ ਬਣਾ ਕੇ ਰੱਖੀਆਂ, ਉਹ ਗੋਲੀ ਯੂਜ਼ ਕੀਤੀ ਆ। ਤੇ ਕਬੂਤਰ ਵੀ ਐਂ ਪੈਰਾਂ ਸਿਰ ਬੈਠੇ ਆ, ਠਾਪਾਂ ਮਾਰ ਮਾਰ ਬੈਠੇ ਆ। ਤੇ ਵੀਡੀਓ ਜ਼ਰੂਰ ਵੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਬੜੀ ਵਧੀਆ ਵੀਡੀਓ ਤੇ ਐਪਰੀਸ਼ੀਏਟ ਕਰਿਓ। ਅੱਗੇ ਤੋਂ ਵਧੀਆ ਟੌਪਿਕ ਲੈ ਕੇ ਤੁਹਾਡੇ ਵਾਸਤੇ ਆਉਂਦਾ ਰਵਾਂਗੇ। ਤੇ ਵੀਡੀਓ ਐਂਡ ਤੱਕ ਜ਼ਰੂਰ ਵੇਖੋ। ਇੱਕ ਮੈਂ ਛੋਟੀ ਜਿਹੀ ਟਿਪ ਦਿੱਤੀ ਆ ਜੋ ਤੁਹਾਡੇ ਬਹੁਤ ਹੀ ਕੰਮ ਆਊਗੀ ਆਹ ਜਿਹੜਾ ਸੀਜ਼ਨ ਹੈ ਇਹਦੇ ਵਿੱਚ। ਠੀਕ ਹੈ ਜੀ, ਤੇ ਆਓ ਚੱਲਦੇ ਹਾਂ ਵੀਡੀਓ ਵੱਲ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਚਾਲ ਆ ਸਾਰੇ ਸੱਜਣਾ ਭਰਾਵਾਂ ਦਾ? Welcome ਹੋ ਗਿਆ ਜੀ ਤੁਹਾਡਾ ਸਾਡੇ ਚੈਨਲ pigeon unplugged ਤੇ। ਲੋ ਜੀ, ਉਹ ਘੜੀ ਆ ਗਈ ਜਿਹਦਾ ਸਾਰਿਆਂ ਨੂੰ ਇੰਤਜ਼ਾਰ ਸੀ। ਉਸ ਤੋਂ ਬਾਅਦ ਅੱਜ ਆ ਸਾਡੀ ਬਾਜੀ ਤੇ ਕਬੂਤਰਾਂ ਦੀ ਸਾਰੀ ਤੁਹਾਨੂੰ ਅਪਡੇਟ ਦੇਵਾਂਗੇ, ਮੋਹਰਾਂ ਲਾ ਕੇ ਛਡਾਵਾਂਗੇ, ਫਿਰ ਟਾਈਮ ਟੂ ਟਾਈਮ ਤੁਹਾਨੂੰ ਅਪਡੇਟ ਦੇਵਾਂਗੇ। ਬਣੇ ਰਹੋ ਸਾਡੇ ਨਾਲ। ਬੜਾ ਵਧੀਆ ਅੱਜ ਮਾਹੌਲ ਬੰਨਾਂਗੇ ਆਪਾਂ। ਤੇ ਰਿਜ਼ਲਟ ਵੇਖੋ ਵੀਰ ਜੀ, ਜੋ ਵੀ ਹੋਵੇ, ਮਤਲਬ ਸਾਰੇ ਵਧੀਆ ਕਬੂਤਰਬਾਜ਼ ਆ ਜਿਨ੍ਹਾਂ ਨਾਲ ਅੱਜ ਕੱਪ ਛੁੱਟਣ ਲੱਗਾ। ਤੇ ਜਲਦੀ ਤੋਂ ਜਲਦੀ ਅਪਡੇਟ ਦਿਆ ਕਰਾਂਗੇ ਤੇ ਐਪਰੀਸ਼ੀਏਟ ਜ਼ਰੂਰ ਕਰਿਓ ਤੇ ਜੁੜੇ ਰਹੋ ਸਾਡੇ ਨਾਲ। ਧੰਨਵਾਦ ਜੀ। ਤੇ ਇਹਦੇ ਵਿੱਚ ਵੇਖੋ ਛੇ ਕਬੂਤਰ ਛੱਡ ਰਹੇ ਆਪਾਂ, ਜਿਹ 'ਚ ਇੱਕ ਮਾਦੀ ਆ ਤੇ ਬਾਕੀ ਪੰਜ ਨਰ ਆ। ਵੇਖ ਲਓ ਵੀਰ ਜੀ, ਮੈਂ ਲਾਗੋਂ ਵੀ ਤੁਹਾਨੂੰ ਵੀਡੀਓ ਬਣਾ ਕੇ ਪਾ ਦੇਣਾ। ਤੇ ਆਹ ਵੇਖੋ, ਆਹ ਨਰ ਜੇ, ਆਹ ਵੀ ਨਰ ਆ, ਆਹ ਵੀ ਨਰ, ਨਰ। ਤੇ ਆਹ ਮੁਨਸਫ ਵੀਰ ਆਪਣੇ ਕੋਲ ਆ ਗਏ ਆ ਦੋਵੇਂ। ਤੇ ਲਾਗੇ ਹੋ ਮਾੜਾ ਜਿਹਾ। ਤੇ ਆਪਾਂ ਕਬੂਤਰਾਂ ਨੂੰ ਪੱਲਾ ਲੱਗੇ ਬਾਹਰ ਤੇ
ਹੋ ਗਿਆ ਵੀਰ ਜੀ ਟਾਈਮ।
ਹਾਂਜੀ, ਚਲੋ ਜੀ। ਲਓ ਜੀ, ਪੱਲਾ ਲੱਗਾ ਵੱਜਣ। ਚਲੋ।
ਲਓ ਜੀ। ਲਓ ਜੀ, ਪੱਲਾ ਵੱਜ ਗਿਆ ਤੇ ਕਬੂਤਰ ਆਪਾਂ ਪੂਰੇ 6 ਵਜੇ 6 ਕਬੂਤਰ ਛੱਡ ਦਿੱਤੇ। ਤੇ ਲਓ ਜੀ ਦੋਸਤੋ, ਸੱਜਣੋ ਤੇ ਭਰਾਓ, ਕੀ ਹਾਲ ਚਾਲ ਤੁਹਾਡਾ? Welcome ਹੋ ਗਿਆ ਤੁਹਾਡਾ ਅਗੇਨ। 10 ਦਾ ਟਾਈਮ ਵੱਜ ਚੁੱਕਾ ਤੇ ਦਿਨ ਵੀ ਬੜਾ ਸੋਹਣਾ ਲੱਗਾ। ਸਵੇਰੇ ਥੋੜ੍ਹੀ ਹਵਾ ਵਗਦੀ, ਸੈੱਟ ਹੋ ਗਿਆ। ਹੁਣ 6 ਵਜੇ ਆਪਾਂ ਕਬੂਤਰ ਛੱਡੇ ਆ ਤੇ ਹਜੇ ਤੱਕ ਕਿਰਪਾ ਮਹਾਰਾਜ ਦੀ ਚੱਲੀ ਜਾਂਦਾ ਵਧੀਆ ਕੰਮ। ਇੱਕ ਥੱਲੇ ਸੀ ਤੇ ਉਹ ਵੀ ਚੱਲ ਗਿਆ ਉੱਪਰ। ਤੇ ਜਿਹੜੇ ਭਰਾ ਆਂਦੇ ਮਲਵਈ ਉੱਪਰ ਜਾਂਦੇ ਨੇ ਆ, ਤੇ ਅੱਜ ਮਲਵਈ ਪੂਰੀ ਬੰਦ ਚ ਉੱਡਣ ਡੇ। ਤੁਸੀਂ ਕਹਿ ਨਹੀਂ ਸਕਦੇ ਵੀ ਮਲਵਈ ਆ ਜਾਂ ਦੇਸੀ ਆ, ਮਤਲਬ ਕਬੂਤਰ ਦੇਖਣ ਨੇੜੇ ਬੜੀ ਜ਼ਿਆਦਾ ਬਰੀਕੀ ਜਾਂ ਥੋੜ੍ਹਾ ਚਿਰ ਪਹਿਲਾਂ ਵੇਖੇ ਕਬੂਤਰ ਤੇ ਬਹੁਤ ਵਧੀਆ ਸਿਸਟਮ ਚੱਲੀ ਜਾਂਦਾ। ਤੇ ਬਸ ਸੀਜ਼ਨ ਦਾ ਪਹਿਲਾ ਸ਼ੌਂਕ ਸ਼ੁਰੂ ਅੱਜ, ਵਿਸਾਖ ਦਾ ਲਾਸਟ ਐਤਵਾਰ ਸੀ ਤੇ ਉੱਡਣ ਡੇ ਆ ਬਾਜੀ ਆਪਣੇ ਤੇ ਵਧੀਆ ਸ਼ੌਂਕ ਕਰ ਰਹੇ ਆ। ਤੇ ਆ ਪਿੱਛੇ ਉਹ ਕਬੂਤਰ ਥੱਲੇ ਛੱਡੇ ਆ ਕੱਟੇ ਬੱਧੇ ਦਾ, ਤੇ ਹੋਰ ਅਲਾਊਡ ਨਹੀਂ ਹੈ ਕੋਈ, ਨਾ ਕੋਈ ਜਾਲ ਤੇ ਛੱਡਣਾ, ਨਾ ਕੋਈ ਜਾਲ ਦੇ ਵਿੱਚ ਛੱਡਣਾ, ਨਾ ਕੋਈ ਸਰ ਛੱਡਣਾ ਬਾਹਰ। ਕੱਟੇ ਬੱਧੇ ਕਬੂਤਰ 10 ਛੱਡਣੇ ਆ, ਠੀਕ ਹੈ ਜੀ। ਤੇ ਅਸਮਾਨ ਬਿਲਕੁਲ ਸਾਫ਼ ਕਲੀਅਰ ਆ, ਧੁੱਪ ਵੀ ਸੋਹਣੀ ਆ, ਟੈਂਪਰੇਚਰ ਵੀ 38-40 ਦੀ ਆਵਾਜ਼ ਆ ਰਹੀ ਆ। ਅੱਗੇ ਵੇਖੋ ਕਿੰਨਾ ਹੁੰਦਾ ਤੇ ਫਿਰ ਦੇਖਦੇ ਹਾਂ ਕੀ ਬਣਦਾ ਅੱਜ। ਵਧੀਆ ਕੱਪ ਉੱਡ ਰਿਹਾ 24 ਦੇ ਕਰੀਬ ਛੱਤਾਂ ਵਿੱਚ ਤੇ ਵਧੀਆ ਸਾਰੇ ਵਧੀਆ ਉਸਤਾਦ ਵਧੀਆ ਖਿਡਾਰੀ ਵਿੱਚ ਪਾਰਟੀਸਪੇਟ ਕਰ ਰਿਹਾ। ਬਾਕੀ ਚਲੋ ਜੀ, ਜਿੱਤਾਂ ਹਾਰਾਂ ਤੇ ਰੱਬ ਦੇ ਹੱਥ ਹੈ, ਬਾਕੀ ਆਪਣੀ ਮਿਹਨਤ ਕੀਤੀ ਪੂਰੀ, ਕਬੂਤਰ ਵਧੀਆ ਬਣਾ ਕੇ ਛੱਡੇ ਆ। ਦੇਖੋ ਹੁਣ ਕੀ ਕਰਦੇ ਆ, ਫਿਰ ਤੁਹਾਨੂੰ ਦੱਸਦੇ ਆ। ਤੇ ਜਿਵੇਂ ਕੋਈ ਅਪਡੇਟ ਹੁੰਦੀ ਆ ਫਿਰ ਤੁਹਾਡੇ ਨਾਲ ਮਿਲਾਂਗੇ ਜਲਦੀ। ਧੰਨਵਾਦ।
ਕਬੂਤਰ ਜੇ ਇਹ 10:20, 10:20 ਦਾ ਭਾਈ ਟਾਈਮ ਹੈਗਾ ਜੇ। ਪਹਿਲਾ ਕਬੂਤਰ ਬੈਠਾ ਜੇ।
ਕਬੂਤਰ ਪੰਜੇ ਸਾਹਮਣੇ ਆ,
ਦੋ ਤੇ ਤਿੰਨ ਆਏ।
ਤਿੰਨ ਆ ਗਏ ਸਾਹਮਣੇ ਜੀ ਤੇ ਇੱਕ ਉਹ ਉੱਪਰ ਬੰਦ 'ਚ ਦਿਖਦਾ ਤੇ ਇੱਕ ਸਾਈਡ ਨੂੰ ਗਿਆ। ਸਾਰੇ ਕਬੂਤਰ ਸ਼ੋਅ ਆ ਪੰਜੇ, ਇੱਕ ਕਬੂਤਰ ਬਹਿ ਗਿਆ। ਦੇਖੋ ਜੀ,
ਉਹ ਚੌਥਾ ਹੀ ਆ ਗਿਆ।
ਉਹ ਪੰਜਾਹ ਚਾਰ ਥੱਲੇ ਆ, ਚੌਥਾ ਹੀ ਆ ਗਿਆ ਥੱਲੇ।
ਆ ਤਿੰਨ।
ਲਓ ਜੀ।
ਆ ਗਏ ਭਾਈ ਸਾਹਿਬ ਵੀ ਆ ਗਏ, ਚਾਰ ਹੋ ਗਏ ਥੱਲੇ।
ਸਤਿ ਸ੍ਰੀ ਅਕਾਲ, welcome ਜੀ ਸਾਰੇ ਭਰਾਵਾਂ ਨੂੰ। 2 ਵਜੇ ਦੀ ਅਪਡੇਟ। ਆਹ ਵੇਖੋ ਜੀ, ਤਿੰਨ ਕਬੂਤਰ ਆ ਪੂਰੇ ਸ਼ੋਅ, ਇੱਕ ਆ ਸ਼ੇਰ ਬੱਗਾ ਘੁੰਮਦਾ ਤੇ ਇੱਕ ਕਬੂਤਰ ਤਿੰਨਾਂ ਦੇ ਉੱਪਰ ਆ, ਪੂਰਾ ਠੋਕਿਆ ਪਿਆ। ਆਹ ਦੇਖੋ ਜੀ, ਦੇਖਦਾ ਕਿਸੇ ਭਰਾ ਨੂੰ ਤੇ
ਉਹ ਕਿਤੋਂ ਵਿਕਣਾ ਐਡੀ ਤਾਂ ਆ।
ਕੈਮਰੇ 'ਚ ਨਜ਼ਰ ਨਹੀਂ ਆਉਣਾ। ਬਾਕੀ ਮੁਨਸਫ ਸਾਹਿਬ ਨੂੰ ਸ਼ੋਅ ਆ ਕਬੂਤਰ।
ਨਹੀਂ ਜਾਣਾ ਕਹਿੰਦੇ।
ਇੱਕ ਕਬੂਤਰ ਵਾਹਵਾ ਟੁੱਟਾ ਆ ਤੇ ਉਮੀਦ ਆ ਕਿ ਇਹ ਕਬੂਤਰ ਬੈਠੇਗਾ।
ਚੜਾਈ ਨਾ ਮਾਰ ਜੇ ਬਸ ਇੱਥੇ ਹੀ।
ਤੇ ਬਾਕੀ ਦੱਸਦੇ ਤੁਹਾਨੂੰ ਅਪਡੇਟ ਅਗਲੀ।
ਦੇ ਦੇ ਚੜ ਗਿਆ ਫਿਰ ਚੜਾਈ ਮਾਰੀ।
ਲਓ ਜੀ, ਕਬੂਤਰ ਆ ਗਿਆ ਸਾਹਮਣੇ।
ਦੇਖੋ ਜੀ।
2 ਵੱਜ ਗਏ ਤੇ 5 ਮਿੰਟ ਹੋ ਗਏ ਆ। ਮੁਨਸਫ ਸਾਹਿਬ ਸਾਡੇ ਬੈਠੇ ਆ, ਦੇਖ ਰਹੇ ਤੇ ਇਹ
ਲੱਡੂ ਰੰਗ ਲੱਗਾ ਉਹਦਾ।
ਕਬੂਤਰ ਸਾਡਾ ਆ ਗਿਆ ਸਾਹਮਣੇ। ਜਦੋਂ ਹੀ ਬੈਠਦਾ ਤੇ ਤੁਹਾਨੂੰ ਅਪਡੇਟ ਨਾਲ ਹੀ ਦਿੰਦੇ। ਆ ਵੇਖ ਲਓ ਵੀਰ ਜੀ, ਬਹਿਣ ਡਿਆ ਕਬੂਤਰ, ਵੀਡੀਓ ਬਣ ਰਹੀ ਇਹਦੀ, ਉਮੀਦ ਹੈ ਬਹਿ ਜਾਊਗਾ।
ਪਰ ਪੱਕਾ ਨਹੀਂ ਕਹਿ ਸਕਦੇ।
ਬਹਿ ਜੇ ਤੇ ਉੱਤੇ ਵੀ ਸ਼ੋਅ ਆ ਤਿੰਨ ਵੀਰ ਜੀ।
ਉਹ ਉਤਲੇ ਵੀ ਤਿੰਨ ਆਏ ਹਾਲੇ।
ਆਹ ਵੇਖੋ ਕਬੂਤਰ, ਜੇ ਕਿਸੇ ਭਰਾ ਨੂੰ ਦੇਖਦੇ ਜੇ ਤੇ ਆਪਾਂ ਇਹਦੀ ਵੀਡੀਓ ਬਣਾਉਣ ਦੇ।
ਇਹਦੀ ਬਣਾਓ ਜੀ।
ਆਹ ਦੇਖੋ ਵੀਰ ਜੀ, ਆਹ ਵੇਖੋ, ਆ ਗਿਆ ਕਬੂਤਰ ਆਪਣਾ, ਖੱਟੀ ਅੱਖ, ਲਾਲ ਢਿੱਡ ਤੇ ਹਰੀ ਪੋਟ। ਆਹ ਲਓ ਜੀ, ਇਹ ਆਹ ਰੱਖ, ਆ ਬਹਿ ਗਿਆ ਵੀਰ ਜੀ ਕਬੂਤਰ।
ਲਓ ਭਾਈ ਆ ਬਹਿ ਕਬੂਤਰ।
ਤੇ ਦੂਜਾ ਕਬੂਤਰ ਵੀਰ ਜੀ, ਤਿੰਨ ਕਬੂਤਰ ਆ ਜੇ ਤੇ ਇੱਕ ਉੱਪਰ ਆਪਣਾ ਬੱਗਾ, ਖੱਟੀ ਅੱਖ, ਕਾਲੀ ਨੋਕ।
2 ਵੱਜ ਕੇ
ਤੇ ਆਹ ਵੇਖੋ ਤਿੰਨ ਕਬੂਤਰ, ਇਹ ਦੇਖ ਰਿਹਾ ਕਿ ਸੱਜਣ ਭਰਾ ਵੀਰ ਨੂੰ। ਆਹ ਕੋ ਤਿੰਨ ਕਬੂਤਰ ਆ
ਇਹ ਬੱਗਾ ਭਾਈ
ਸਾਹਮਣੇ ਜੀ। ਕਬੂਤਰ ਸ਼ੋਅ ਵੀਰ ਜੀ ਸਾਰੇ, ਤਿੰਨ ਕਬੂਤਰ ਆ ਆਪਣੇ, ਇੱਕ ਕਬੂਤਰ ਉੱਪਰ ਫਿਰਦਾ, ਠੀਕ ਆ। ਤੇ ਸ਼ੋਅ ਕਬੂਤਰ ਸਾਰੇ ਆਹ ਵੇਖੋ ਜੀ, ਤਿੰਨ ਤੇ ਇੱਕ ਕਬੂਤਰ ਉਹ। ਜੀ ਵੀਰ ਜੀ, ਕੀ ਹਾਲ ਚਾਲ? ਠੀਕ ਠਾਕ ਜੀ?
ਇਹ ਸਰ
2 ਵੱਜ ਗਏ ਤੇ 10 ਮਿੰਟ। ਦੂਜਾ ਕਬੂਤਰ ਆਪਣਾ ਬੈਠਾ ਤੇ ਸਟਿਲ ਆਪਣੇ ਚਾਰ ਕਬੂਤਰ ਫਿਰਦੇ ਆ। ਟਾਈਮ ਕੀ ਹੋ ਗਿਆ ਭਾਜੀ ਭਲਾ ਹੁਣ? ਵੇਖੋ ਮਾੜਾ ਜਿਹਾ ਮੁਨਸਫ ਸਾਹਿਬ। ਤੇ ਆਹ ਵੇਖੋ ਕਬੂਤਰ ਸਾਹਮਣੇ ਆਏ ਆਪਣੇ, ਠੀਕ ਆ।
2:11। ਉਹ ਇਹਨਾਂ ਜੋੜੀ ਫੇਰ ਰਲ ਪਈ ਉਹ
ਤੇ ਐ ਪੁੱਠੇ ਗੇੜੇ ਵੱਜ ਰਹੇ ਪੂਰੇ ਜੇ। ਤੇ ਮੌਸਮ ਵੀ ਮਹਾਰਾਜ ਦੀ ਅੱਜ ਬੜੀ ਕਿਰਪਾ ਹੋਈ ਆ, ਵਧੀਆ ਮੌਸਮ ਆ, ਬਹੁਤ ਵਧੀਆ।
ਪੈਟਰੋਲ ਚਾਲੂ ਵਾਲੇ। ਕਿੱਥੇ ਆ? ਹੈਂ? ਕਿੱਥੋਂ?
ਘਰੇ ਬਹਿ ਗਿਆ, ਤੈਨੂੰ ਮੈਂ ਕਿਹਾ ਨਾ।
ਛੇੜ ਵੱਜੀ, ਮੈਂ ਵੜ ਜਾਣਾ ਵੇਖ ਜੀ।
ਲੈ, ਕਿਹੜਾ ਕਬੂਤਰ ਫੜ ਕੇ ਲਿਆਵਾਂ?
ਹਰਿਆ ਗੁਲਾਬੀ ਰੰਗ, ਵੇਰਕੇ ਦੀ ਮੋਹਰ ਲੱਗੀ ਉੱਤੇ।
ਕਿੱਥੋਂ ਦੀ ਮੋਹਰ, ਕਿੱਥੋਂ ਦੀ? ਲਓ ਜੀ, ਕਬੂਤਰ ਕਾਬੂ ਕਰ ਲਿਆ ਸ਼ਿਕਾਰ। ਤੇ ਆਹ ਵੇਖੋ ਆਪਣੇ ਕਬੂਤਰ ਵਧੀਆ ਜੇ ਪੂਰੇ ਚੰਗੇ ਫਿਰਦੇ ਆ।
ਹਾਂਜੀ, ਐਵੇਂ ਹੀ ਆ ਇਕੱਲਾ।
ਆਹ
ਬਾਕੀ ਜਿੱਤ ਹਾਰ ਕਿਸਮਤ ਮੁਕੱਦਰਾਂ ਦੀ।
ਆ ਮੋਹਰ ਕਿੱਥੇ ਪਈ
ਕਬੂਤਰਾਂ ਨੇ ਪੂਰਾ ਨਜ਼ਾਰਾ ਕਰਾਇਆ ਅੱਜ।
ਵੇਰਕੇ ਦੀ ਮੋਹਰ ਲੱਗੀ ਆ ਵੇਰਕਾ।
ਤੇ ਆਹ ਵੇਖੋ ਕਬੂਤਰ ਆਪਣਾ ਬੈਠੇ ਆ, ਇੱਕ ਕਬੂਤਰ ਹੁਣੇ ਬੈਠਾ ਹੀ ਆ ਜੀ ਸਟਿਲ।
ਆਹ
ਇਹੋ ਜਾਵੇ
ਠੀਕ ਹੈ ਜੀ।
ਆਹ ਯਾਰ
ਤੇ
ਜਾਲ ਚ ਪਾਇਆ।
ਇਹ ਤਾਂ ਭੈਣ ਨੂੰ ਬੜਾ ਉਹ
ਮੈਂ ਨਾ ਕੋਠੇ ਤੇ ਜਦੋਂ ਬੈਠਾ, ਠੂਲੇ 'ਚ ਵੜ ਗਿਆ ਆ ਕੇ ਸਿੱਧਾ ਹੀ।
ਇਹਨੂੰ ਸਾਂਭਿਆ ਕਿ ਨਹੀਂ ਇਹਨੂੰ?
ਲਓ ਜੀ,
ਮੈਂ ਪਲਟਾਇਆ ਇਹਨੂੰ, ਪਲਟਾਤਾ ਫੜ ਕੇ।
ਬਸ ਠੀਕ ਆ,
ਪਾਣੀ ਪੂਣੀ ਦੇ ਆਉਣਾ ਗੁਰੂਆ।
ਪਾਣੀ ਦੇ ਦੇ ਕਬੂਤਰ।
ਇਹਨੂੰ ਹੋਸ਼ ਹਾਸ਼ ਹੀ ਨਹੀਂ ਹੈਗੀ।
ਲਓ ਜੀ, ਕਬੂਤਰ ਆਪਣਾ ਤੀਜਾ ਆ ਰਿਹਾ ਮੈਦਾਨ 'ਚ, ਵੇਹਨੇ ਬਹਿੰਦਾ ਕਿ ਨਹੀਂ ਬਹਿੰਦਾ। ਲਓ ਵੀਰ ਜੀ, ਕਬੂਤਰ ਕੀ ਟਾਈਮ ਹੈ ਵੀਰ ਜੀ? ਵੇਖੋ ਮਾੜਾ ਜਿਹਾ।
2:18।
2:18। ਕਬੂਤਰ ਸਾਰੇ ਆਪਣੇ ਆ ਵਧੀਆ ਫਿਰ ਰਹੇ ਆ। ਤੇ ਆਹ ਇੱਕ ਕਬੂਤਰ ਥੋੜਾ ਲੱਗਦਾ ਮੈਨੂੰ ਵੀ ਇਹ ਹੁਣ ਕਰੂਗਾ ਕਮਾਲ। ਦੋ ਕਬੂਤਰ ਆਏ ਆ ਜੀ। ਤੇ ਆਹ ਦੇਖੋ ਪੂਰੇ ਜਾਲਾਂ ਨਾਲ ਖਹਿੰਦੇ ਹੋਏ। ਆਹ ਦੇਖੋ ਜੀ ਦੋ ਕਬੂਤਰ। ਲਓ ਜੀ, ਕਬੂਤਰ ਬਹਿ ਰਿਹਾ ਜੀ।
ਤੀਸਰਾ ਕਬੂਤਰ
2:27, 2 2:27,
ਤੇ ਸਭ ਵੇਖੋ ਟਾਈਮ 2:27।
2:27 ਤੇ ਤੀਜਾ ਕਬੂਤਰ ਬਹਿ ਗਿਆ ਜੇ।
ਤੀਜਾ ਕਬੂਤਰ ਹਰੇ ਲਾਲ ਸਾਤਿਆਂ ਵਾਲਾ ਕਬੂਤਰ ਬਹਿ ਗਿਆ ਜੀ।
ਤੇ ਨਾ ਭਾਈ ਦਾ ਹੈਗਾ ਜੇ ਜਤਿੰਦਰ।
ਲਓ ਜੀ, ਆ ਗਿਆ ਵੀਰ ਜੀ ਕਬੂਤਰ ਚੌਥਾ।
ਤੇ ਆਹ ਦੇਖੋ ਬਹਿ ਗਿਆ ਚੌਥਾ ਕਬੂਤਰ ਬਹਿ ਗਿਆ 2:28 ਤੇ।
28 28 ਤੇ 2 28।
ਲਓ ਜੀ, ਹਰੀ ਤੁਮ ਵੀਰ ਜੀ।
ਇਹ ਕੰਮ ਨਹੀਂ ਨਾ ਹੈਗੇ ਵਿੱਚ ਖਰਾਬ ਨਹੀਂ ਹੈਗੇ।
2:45 ਦਾ ਟਾਈਮ ਹੋ ਗਿਆ ਤੇ ਕਬੂਤਰ ਦੋ ਫਿਰਦੇ ਆ ਜੀ।
ਤੁਹਾਨੂੰ ਪਾਤੀ
ਤਿੰਨ ਕਬੂਤਰ ਬਹਿ ਚੁੱਕੇ, ਸੌਰੀ ਚਾਰ ਕਬੂਤਰ ਆਪਣੇ ਬਹਿ ਚੁੱਕੇ ਆ। ਤੇ ਆਹ ਦੋ ਕਬੂਤਰ, ਇੱਕ ਮਾਦੀ ਆ ਤੇ ਇੱਕ ਨਰ ਆ ਕਾਲੀਆਂ ਅੱਖਾਂ ਦਾ,
ਇੱਕ ਕੰਮ ਨਹੀਂ ਹੈਗਾ ਵਿੱਚ ਤਾਂ।
ਬਿਲਕੁਲ ਕਲੀਅਰ ਉੱਡਦੇ ਪਏ ਆ ਤੁਹਾਡੀ ਨਜ਼ਰਾਂ ਦੇ ਸਾਹਮਣੇ।
3:08 ਤੇ।
ਲਓ ਭਾਈ, 3:08 ਤੇ ਜਤਿੰਦਰ ਸਿੰਘ ਭਾਜੀ ਦਾ ਕਬੂਤਰ ਪੰਜਵਾਂ ਬਹਿ ਗਿਆ ਜੇ।
ਇੱਕ ਕਬੂਤਰੀ ਵੀਰ ਜੀ ਆ ਉੱਤੇ ਹੀ ਉੱਡ ਰਹੀ ਆ, ਨਾਲ ਹੀ ਆ ਵੇਖ ਲਓ ਰਿਕਾਰਡਿੰਗ ਤੇ ਸੁਣ ਲਈ।
ਆਹ ਜੀ ਛੇਵਾਂ ਕਬੂਤਰ ਜੀ, ਵੇਖ ਲਓ।
ਆਹ ਛੇਵੀਂ ਕਬੂਤਰੀ ਉੱਡ ਰਹੀ ਉੱਪਰ।
ਲਓ ਜੀ, ਛੇਵਾਂ ਤੇ ਲਾਸਟ kboter.
ਲਓ ਜੀ, ਛੇਵਾਂ kboter ਤੇ ਲਾਸਟ kboter ਬਹਿ ਗਿਆ ਜੇ 3:10 ਤੇ ਜਤਿੰਦਰ ਸਿੰਘ ਭਾਜੀ ਦਾ।
3:10।
ਹਾਂਜੀ ਵੀਰ ਜੀ, ਕਿਵੇਂ ਲੱਗੀ ਵੀਡੀਓ? ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਲਾਈਕ ਕਰਕੇ ਕਮੈਂਟ ਜ਼ਰੂਰ ਕਰੋ। ਜ਼ਿਆਦੀਆਂ ਗੱਲਾਂ ਨਾ ਕਰਦਾ ਹੋਇਆ ਆਉਣੇ ਆਪਣੇ ਟਿਪ ਵੱਲ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ kboter ਦੀ ਟਿਪ, ਕਬੂਤਰਬਾਜੀ ਬਾਰੇ ਦੱਸੀ ਇਹਦੇ ਵਿੱਚ, ਜਿਵੇਂ ਕਿ ਔਰ ਟਿਪ ਐਡੀ ਵਧੀਆ ਵੀਰ ਜੀ, ਤੁਸੀਂ ਖੁਦ ਹੈਰਾਨ ਹੋ ਜਾਓਗੇ ਸੁਣ ਕੇ। ਤੇ ਇਹਦੇ ਵਿੱਚ ਮੈਂ ਦੱਸਦਾ ਤੁਹਾਨੂੰ, ਕੁਛ ਵੀਰ ਸਵਾਲ ਵੀ ਕਰ ਰਹੇ ਸੀ, ਨਾਲੇ ਉਹ ਸਵਾਲ ਕਵਰ ਹੋ ਜਾਊਗਾ, ਨਾਲੇ ਮੈਂ ਤੁਹਾਨੂੰ ਟਿਪ ਦੱਸ ਦਿੰਦਾ ਵੀ kboter ਨੂੰ ਗਰਮ ਕਿਵੇਂ ਕਰਨਾ ਔਰ ਟਾਈਮਿੰਗ ਗਰਮ ਕਰਨ ਦੀ ਕੀ। ਜਿਵੇਂ ਕਿ ਤੁਹਾਨੂੰ ਪਤਾ ਕੱਲ੍ਹ 37, 38, 39 ਤੱਕ ਟੈਂਪਰੇਚਰ ਗਿਆ, ਤੇ ਜਿਵੇਂ ਕਿ ਆਪਾਂ ਕਹਿੰਦੇ ਵੀ kboter ਜਿੰਨੇ ਵਜੇ ਬਹਿਣਾ ਉਸ ਹਿਸਾਬ ਨਾਲ ਗਰਮ ਕਰਿਆ ਕਰੋ, ਜਾਂ ਜਿੰਨੀ ਗਰਮੀ ਉਸ ਹਿਸਾਬ ਨਾਲ ਗਰਮ ਕਰਿਆ ਕਰੋ। ਵੈਸੇ ਆਪਾਂ ਜਨਰਲੀ 6 ਤੋਂ 7 ਵਜੇ ਗਰਮ ਕਰਦੇ ਹਾਂ, ਪਰ ਮੈਂ 8 ਵਜੇ kboter ਨੂੰ ਦਾਬੂ ਲਾਇਆ ਸੀ ਤੇ 1 ਘੰਟੇ ਦਾ ਦਾਬੂ ਲਾਇਆ ਪੂਰਾ, 1 ਘੰਟਾ ਪੂਰੇ kboter ਗਰਮ ਕਰਕੇ ਤੇ ਛੱਡ ਦਿੱਤੇ। ਤੇ ਗਰਮ ਕਰਨ ਵਾਸਤੇ ਚੀਜ਼ਾਂ ਵੀਰ ਜੀ ਕਿਹੜੀਆਂ ਕਿਹੜੀਆਂ ਯੂਜ਼ ਕੀਤੀਆਂ? ਨੰਬਰ 1 ਗੁਲਾਬ ਦੇ ਫੁੱਲ, ਸੌਂਫ, ਮੁਨੱਕਾ, ਦਾਲਚੀਨੀ ਤੇ ਇੱਕ ਕਾਲੀ ਇਲਾਚੀ ਦੇ ਬੀਜ। 7 kboter ਮੈਂ ਗਰਮ ਕੀਤੇ ਸੀ। ਤੇ ਇਹ ਪਾਣੀ ਤੁਸੀਂ ਲੈ ਲੈਣਾ ਵਾ, ਇੱਕ ਗਲਾਸ ਪੂਰਾ ਪਾਣੀ ਦਾ ਲੈ ਲੈਣਾ ਤੇ ਉਹਨੂੰ ਓਨਾ ਚਿਰ ਤੱਕ ਉਬਾਲਣਾ ਜਿੰਨਾ ਚਿਰ ਤੱਕ ਅੱਧਾ ਨਾ ਲੈ ਜੇ, ਨੋਰਮਲ ਆਂਚ ਦੇ ਉੱਤੇ ਗਰਮ ਕਰ ਲੈਣਾ, ਠੀਕ ਹੈ। ਉਹ ਤੋਂ ਬਾਅਦ ਉਹਨੂੰ ਛਾਣ ਕੇ ਤੇ ਪਾਣੀ ਅਲੱਗ ਕਰ ਲੈਣਾ। ਉਸ ਤੋਂ ਬਾਅਦ ਇਹ ਜਿਹੜਾ ਪਾਣੀ ਆ ਇਹਨੂੰ 5 ml ਲੈਣਾ ਤੇ 5 ml ਲੈਣਾ ਸਾਦਾ ਪਾਣੀ, ਤੇ kboter ਨੂੰ ਦੇ ਕੇ ਤੇ ਦੱਬੂ ਲਾ ਦੇਣਾ, ਠੀਕ ਹੈ। ਇਹ ਵੀਰ ਜੀ ਅੱਜ ਦੀ ਟਿਪ ਸੀ। ਤੇ ਤੁਸੀਂ kboter ਉਡਾ ਕੇ ਵੇਖੋ ਵੀ kboter ਸਵੇਰੇ ਤੁਹਾਨੂੰ ਖੁਦ ਹੀ ਦੱਸੂਗਾ ਵੀ ਪੈਂਦਿਆਂ ਹੀ ਗਹਿਰਾਈ ਦੇ ਵਿੱਚ ਵੜੂ kboter, ਸਮਝ ਲਓ ਬੰਦ 'ਚ kboter ਵੜੂਗਾ ਤੇ ਇਹਦਾ ਮਤਲਬ ਵੀ ਵਧੀਆ ਤੁਹਾਡਾ ਕੰਮ ਜੋ ਤੁਸੀਂ ਗਰਮ ਕੀਤਾ ਵਧੀਆ kboter ਹੈ। ਤੁਸੀਂ ਮੰਨਣਾ ਨਹੀਂ, ਮੇਰੇ 2 kboter ਦਿਖਦੇ ਹੀ ਸਵੇਰ ਤੋਂ ਲੈ ਕੇ ਬੜੀ ਹੀ ਗਹਿਰਾਈ 'ਚ ਮਲਵਈ kboter ਸੀ ਤੇ ਇੰਨੀ ਬੰਦ 'ਚ 1-1:30 ਵਜੇ ਨਿਕਲ ਕੇ ਆਏ, ਜਦ ਕਿ ਲੋਕ ਜਨਰਲੀ ਆਂਦੇ ਆ ਵੀ ਯਾਰ ਮਲਵਈ ਜਾਂ ਨੀਵੀਂ ਵਾਲੇ ਤੇ ਨੀਵੇਂ ਨੀਵੇਂ ਫਿਰਦੇ ਆ। 1:30 ਵਜੇ kboter ਨਿਕਲ ਕੇ ਆਇਆ 2 ਤੋਂ, ਮਤਲਬ ਦਿਖਦੇ ਸਵੇਰ ਦੇ ਹੀ, ਜੇ ਮਤਲਬ ਦੇਖਣ ਵਾਲੀ ਅੱਖ ਹੋਵੇ ਤੇ ਦਿਖਦੇ ਹੁੰਦੇ ਆ ਉਹਨੂੰ, ਮਤਲਬ ਇੰਨੀ ਬੰਦ 'ਚ kboter ਗਏ। ਤੇ ਇਹ ਸਾਰੀ ਕਾਰ ਜਿਹੜੀ ਖੇਡ ਆ ਇਹ ਸਾਰੀ ਹੈਗੀ ਆ ਤੁਹਾਡੀ ਗਰਮ ਕਰਨ ਦੀ ਤੇ ਗੋਲੀ ਦੀ ਹੁੰਦੀ ਆ। ਤੇ ਵੀਡੀਓ ਕਿਵੇਂ ਲੱਗੀ? ਵਧੀਆ ਲੱਗੀ ਆ ਤੇ ਪੱਕਾ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਤੇ ਜਲਦੀ ਹੀ ਮਿਲਦੇ ਹਾਂ ਕਿਸੇ ਵਧੀਆ ਟੌਪਿਕ ਨਾਲ ਨੈਕਸਟ ਵੀਡੀਓ 'ਚ। ਧੰਨਵਾਦ, ਰੱਬ ਰਾਖਾ।